ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਚੋਣ ਪ੍ਰਚਾਰ ਸੰਬੰਧੀ ਇੱਕ ਮੀਟਿੰਗ ਕੋਟ ਖਾਲਸਾ ਵਿਖੇ ਕੌਂਸਲਰ ਸੁਰਿੰਦਰ ਸਿੰਘ ਸੱਤ ਦੀ ਅਗਵਾਈ ਵਿੱਚ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਕੌਂਸਲਰ ਦੇ ਕਾਰਜਕਾਲ ਦੌਰਾਨ ਨਿਭਾਈਆਂ ਵਧੀਆ ਸੇਵਾਵਾਂ ਤੇ ਇਲਾਕਾ ਵਾਸੀਆਂ ਨੂੰ ਦਿੱਤੇ ਪਿਆਰ ਸਦਕਾ ਇਹ ਮੀਟਿੰਗ ਇੱਕ ਵਿਸ਼ਾਲ ਰੈਲੀ ਦਾ ਰੂਪ ਅਖਤਿਆਰ ਕਰ ਗਈ। ਤਿੰਨ ਘੰਟੇ ਦੀ ਉਡੀਕ ਪਿੱਛੋਂ ਜਦੋਂ ਗੁਰਜੀਤ ਸਿੰਘ ਔਜਲਾ ਸਟੇਜ ਤੇ ਪਹੁੰਚੇ ਤਾਂ ਉਹਨਾਂ ਦੀ ਜਿੱਤ ਨੂੰ ਯਕੀਨੀ ਬਣਾਉਣ ਵਾਲਿਆਂ ਵਿੱਚ ਕੋਈ ਕਮੀ ਦਿਖਾਈ ਨਹੀਂ ਦਿੱਤੀ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਅਤੇ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਸੱਤ ਨੇ ਕੋਟ ਖਾਲਸਾ ਵਾਸੀਆਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਉਂਦੇ ਹੋਏ ਕਿਹਾ ਕਿ ਇਸ ਇਲਾਕੇ ਦੇ ਲੋਕ ਸੀਵਰ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸੀਵਰ ਦਾ ਪਾਣੀ ਪੀਣ ਵਾਲੇ ਪਾਣੀ ਵਿੱਚ ਮਿਕਸ ਹੋ ਕੇ ਆ ਰਹੇ ਪਾਣੀ ਨੂੰ ਪੀਣ ਲਈ ਮਜਬੂਰ ਹਨ ਤੇ ਰੇਲਵੇ ਫਾਟਕ ਤੇ ਪੁਲ ਨਾ ਹੋਣ ਕਾਰਨ ਲੋਕਾਂ ਨੂੰ ਲੰਘਣ ਵਿੱਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਮੌਕੇ ਸੰਬੋਧਨ ਕਰਦਿਆਂ ਗੁਰਜੀਤ ਸਿੰਘ ਔਜਲਾ ਨੇ ਵਿਸ਼ਵਾਸ ਦਿਵਾਇਆ ਕਿ ਕੋਟ ਖਾਲਸਾ ਵਾਸੀਆਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਤੋਂ ਜਲਦੀ ਨਿਜਾਤ ਦਿਵਾਈ ਜਾਵੇਗੀ। ਨਾਲ ਹੀ ਉਹਨਾਂ ਇੱਕ ਜੂਨ ਵਾਲੇ ਦਿਨ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ।
ਹੋਰ ਵੀ ਸਾਥੀ ਇਹਨਾਂ ਦੇ ਨੇ ਮੀਟਿੰਗ ਕਰਾਈ ਹੈ। ਸਿਆਲਾ ਪਰਿਵਾਰ ਸਾਡੇ ਕੁਲਦੀਪ ਜਿਹੜੇ ਬਲਾਕ ਪ੍ਰਧਾਨ ਨੇ, ਉਹਨਾਂ ਵੱਲੋਂ ਮੀਟਿੰਗ ਹੋਈ ਹੈ ਔਰ ਅੱਜ ਬੜਾ ਭਰਵਾਂ ਹੁੰਗਾਰਾ ਇੱਥੋਂ ਮਿਲਿਆ ਔਰ ਇਹਨਾਂ ਨੇ ਕਿਹਾ ਕਿ ਕੇਂਦਰ ਦੇ ਵਿੱਚ ਤਬਦੀਲੀ ਲਿਆਉਣੀ ਹੈ, ਇੰਡੀਆ ਅਲਾਇੰਸ ਦੀ ਸਰਕਾਰ ਕਾਂਗਰਸ ਪਾਰਟੀ ਦੀ ਬਣਨ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਬੜਾ ਜੋਸ਼ ਹੈ। ਅੱਜ ਬਹੁਤ ਵੱਡੇ ਪਰਿਵਾਰ ਜਿਹੜੇ ਅਕਾਲੀ ਦਲ ਤੋਂ, ਬੀਜੇਪੀ ਤੋਂ, ਆਮ ਆਦਮੀ ਪਾਰਟੀ ਤੋਂ ਟੁੱਟ ਕੇ ਕਾਂਗਰਸ ਦੇ ਨਾਲ ਬੜੇ ਵੱਡੇ ਤਾਦਾਦ 'ਚ ਜੁੜ ਰਹੇ ਨੇ। ਹਰ ਜਗ੍ਹਾ ਤੇ ਉਹਨਾਂ ਦੀ ਜੁਆਇਨਿੰਗ ਹੋ ਰਹੀ ਹੈ, ਕਿਉਂਕਿ ਇੱਕ ਵੇਵ ਵੇਵ ਚੱਲ ਪਈ ਹੈ ਕਿ ਕਾਂਗਰਸ ਪਾਰਟੀ ਚਾਰ ਤਰੀਕ ਨੂੰ ਇੰਡੀਆ ਅਲਾਇੰਸ ਜਿਹੜਾ ਸਰਕਾਰ ਬਣਾਉਣ ਜਾ ਰਿਹਾ ਤੇ ਅੰਮ੍ਰਿਤਸਰ ਤੋਂ ਵੀ ਉਹ ਆਪਣੇ ਦਾਸ ਨੂੰ ਮੌਕਾ ਦੇ ਰਹੇ ਨੇ ਲੋਕ ਔਰ ਮੈਂ ਉਹਨਾਂ ਦਾ ਸ਼ੁਕਰੀਆ ਕਰਦਾ, ਧੰਨਵਾਦ ਵੀ ਕਰਦਾ। ਫਾਟਕ ਦੀ ਫਾਟਕ ਦੀ ਆਵਾਜ਼ ਪਾਰਲੀਮੈਂਟ 'ਚ ਰੱਖੀ ਸੀ, ਦੋ ਵਾਰੀ ਟੀਮਾਂ ਆਈਆਂ, ਇੱਥੇ ਜਗ੍ਹਾ ਹੈ ਨਹੀਂ ਗੀ ਫਾਟਕ ਦੀ, ਚੌੜਾਈ ਹੈ ਨਹੀਂ ਗੀ। ਆਪ ਜਦੋਂ ਦੁਬਾਰਾ ਸਰਕਾਰ ਬਣਦੀ ਹੈ, ਇਹ ਸਰਕਾਰ ਨਾਲ ਗੱਲ ਕਰਕੇ ਜਗ੍ਹਾ ਵੀ ਖਰੀਦ- ਖਰੀਦਣੀ ਪੈਣੀ ਹੈ। ਇਹ ਜਗ੍ਹਾ ਸਾਈਡ ਤੋਂ ਖਰੀਦਣਗੇ, ਫਿਰ ਇਹ ਫਾਟਕ ਕੇ ਇੱਕ ਛੇਹਰਟੇ ਵਾਲਾ, ਇੱਕ ਜਿਹੜਾ ਇਸਲਾਮਾਬਾਦ, ਜਿਹੜਾ ਆਪਣਾ ਪੁਤਲੀ ਘਰ ਇਸਲਾਮਾਬਾਦ ਹੈ, ਇੱਕ ਉਹ ਫਾਟਕ, ਜਿਹੜਾ ਦੋਵੇਂ ਫਾਟਕ ਤਦ ਹੀ ਠੀਕ ਹੋ ਸਕਦੇ ਆ ਜੇ ਸਾਨੂੰ ਜਗ੍ਹਾ ਉੱਤੇ ਸਪੇਸ ਮਿਲੂਗੀ।
ਸੋ ਉਹਦੇ ਵਾਸਤੇ ਅਸੀਂ ਜਿਹੜਾ ਆਲਰੇਡੀ ਜਿਹੜਾ ਕੇਂਦਰ ਸਰਕਾਰ ਦੇ ਧਿਆਨ 'ਚ ਦੋ ਵਾਰੀ ਟੀਮਾਂ ਆ ਚੁੱਕੀਆਂ ਨੇ। ਹੁਣ ਚਿੱਠੀ ਲਿਖੀ ਹੈ ਸਟੇਟ ਨੂੰ, ਸਟੇਟ ਜਦੋਂ ਵੀ ਜ਼ਮੀਨ ਐਕਵਾਇਰ ਕਰੂਗੀ, ਪਰ ਉਸ ਤੋਂ ਪਹਿਲੋਂ ਜਿਹੜੀ ਕਾਰਪੋਰੇਸ਼ਨ ਹੀ ਨਹੀਂ ਹੈਗੀ ਦੋ ਸਾਲ ਤੋਂ, ਉਸ ਜ਼ਮੀਨ ਐਕਵਾਇਰ ਨਹੀਂ। ਨਸ਼ਿਆਂ ਨੂੰ ਲੈ ਕੇ ਪੱਕਾ ਮੋਰਚਾ ਗੁਰਜੀਤ ਔਜਲਾ ਚਾਰ ਤਰੀਕ ਤੋਂ ਬਾਅਦ ਇੱਥੇ ਕਮਿਸ਼ਨਰ ਆਫਿਸ ਦੇ ਬਾਹਰ ਪੱਕਾ ਲਾਏਗਾ ਔਰ ਇੱਕ ਮਹੀਨਾ ਸਿਰਫ ਸਰਕਾਰ ਜਦੋਂ ਬਣ ਕੇ ਚਲਾਉਣੀ ਆ, ਉਸ ਤੋਂ ਬਾਅਦ ਇੱਕ ਡੇਢ ਮਹੀਨੇ ਤੋਂ ਬਾਅਦ ਇਹਨਾਂ ਦੇ ਪ- ਪੱਕੇ ਤੰਬੂ ਹੋਣਗੇ। ਜਿੰਨਾ ਚਿਰ ਇਹ ਨਹੀਂ ਨਸ਼ਾ ਕਿਤੇ ਤੇ ਮੁੱਕਦਾ, ਔਜਲਾ ਜਿਹੜਾ ਪੱਕਾ ਕਮਿਸ਼ਨਰ ਬਾਹਰ ਦੇ ਦਫ਼ਤਰ ਬਾਹਰ ਬੈਠੇ। ਜਾਖੜ ਸਾਹਿਬ ਨੂੰ ਚੇਤਾ ਤੇ ਆ ਗਿਆ ਬੜੇ ਲੰਬੇ ਸਮੇਂ ਬਾਅਦ। ਪਹਿਲਾਂ ਉਹਨਾਂ ਦੇ ਬਜ਼ੁਰਗ ਨੂੰ ਇੰਨੇ ਵੱਡੀਆਂ ਪੋਸਟਾਂ ਦਿੱਤੀਆਂ, ਉਹਨਾਂ ਨੂੰ ਦਿੱਤੀਆਂ, ਹੁਣ ਆ ਕੇ ਇਹੋ ਜਿਹੇ ਬਿਆਨ ਦੇਣਾ ਗਲਤ ਹੈ। ਕੋਈ ਹੁਣ ਉਹ ਚਲੇ ਹੀ ਉੱਥੇ ਗਏ ਨੇ ਜਿਨ੍ਹਾਂ ਦਾ ਜਿਹੜਾ ਮਾਈਂਡ ਸੈਟਅਪ ਹੈ ਉਹ ਉਹ ਧਰਮ ਦੇ ਨਾਂ ਤੇ ਚੱਲਦਾ ਹੈ, ਚਾਹੇ ਉਹ ਸੈਕੂਲਰ ਨਹੀਂਗਾ। ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਹੈ, ਸੱਚ ਸੁਣੋ, ਸੱਚ ਚੁਣੋ, ਦਿਲ ਦੀ ਸੁਣੋ ਤੇ ਔਜਲਾ ਚੁਣੋ।
ਕੋਟ ਖਾਲਸਾ ਦੇ ਵਿੱਚ ਅੱਜ ਇੱਕ ਛੋਟੇ ਜਿਹੇ ਮੈਸੇਜ ਦੇ ਉੱਤੇ ਜੋ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ, ਜੋ ਬਹੁਤ ਵੱਡਾ ਰੈਲੀ ਦਾ ਰੂਪ ਧਾਰ ਗਿਆ ਹੈ ਔਰ ਔਜਲਾ ਸਾਹਿਬ ਨੂੰ ਵਿਸ਼ਵਾਸ ਦਿੱਤਾ ਹੈ ਕਿ ਇੱਕ ਤਰੀਕ ਵਾਲੇ ਦਿਨ ਵੱਧ ਤੋਂ ਵੱਧ ਕੋਟ ਖਾਲਸਾ ਵਾਲੇ ਹੱਥ ਵਾਲਾ ਬਟਨ ਦਬਾ ਕੇ ਸਰਦਾਰ ਗੁਰਜੀਤ ਸਿੰਘ ਔਜਲੇ ਨੂੰ ਕਾਮਯਾਬ ਕਰਨਗੇ। ਵੇਖੋ ਜੀ, ਇਹ ਉਹ ਸਾਡਾ ਜ਼ਮੀਨੀ ਪੱਧਰ ਤੇ ਜੁੜਿਆ ਜਿਹਨੂੰ ਕੱਲੀ ਕੱਲੀ ਮੁਸ਼ਕਲ ਦਾ ਪਤਾ ਆ ਔਰ ਪਹਿਲਾਂ ਵੀ ਗੱਲ ਰੱਖੀ ਸੀ, ਇਹ ਉੱਥੇ ਵੀ ਹਾਊਸ ਦੇ ਵਿੱਚ ਵੀ ਅ, ਮਸਲਾ ਜਿਹੜਾ ਇਹ ਉੱਠਿਆ ਸੀ। ਕੁਝ ਲੀਗਲੀ ਮਜਬੂਰੀਆਂ ਕਰਕੇ ਇਹ ਕੰਮ ਅੜਿਆ ਸੀ। ਸਾਨੂੰ ਪੂਰਨ ਆਸ ਆ ਕਿ ਔਜਲਾ ਸਾਹਿਬ ਨੇ ਜੋ ਅੱਗੇ ਵੀ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ ਔਰ ਸਾਡੇ ਭਾਵੇਂ ਅੰਡਰ ਬ੍ਰਿਜ ਬਣੇ ਚਾਹੇ ਓਪਨ ਬਣੇ, ਜ਼ਰੂਰ ਕਰਨਗੇ, ਜਿੱਦਾਂ ਵੀ ਉਹ ਇਹਨਾਂ ਤੋਂ ਕਰਾਵਾਂਗੇ। ਬਿਲਕੁਲ ਜੀ, ਔਜਲਾ ਸਾਹਿਬ ਸਾਡੇ ਭਰਾ ਨੇ ਔਰ ਹਰ ਥਾਂ ਦੇ ਉੱਤੇ ਦੁੱਖ ਸੁੱਖ ਦੇ ਭਾਈਵਾਲ ਨੇ ਔਰ ਖਾਸ ਕਰਕੇ ਜੋ ਨਸ਼ਿਆਂ ਦਾ ਮੁੱਦਾ ਇਹ ਸਰਕਾਰ ਦੇ ਦਰਮਿਆਨ ਅੱਗੇ ਹੋਰ ਦੋ ਚਾਰ ਘਰ ਵਧੇ ਨੇ, ਉਹ ਉਹਨਾਂ ਨੂੰ ਰਿਕੁਐਸਟ ਕੀਤੀ ਸੀ। ਉਹ ਆਂਹਦੇ ਆ ਚਾਰ ਤਰੀਕ ਤੋਂ ਬਾਅਦ ਜਿਵੇਂ ਦਾ ਪ੍ਰੋਪਰ ਪ੍ਰੋਗਰਾਮ ਉਲੀਕਣਗੇ, ਅਸੀਂ ਹਰ ਦਿਨ ਰਾਤ ਔਜਲਾ ਸਾਹਿਬ ਦੇ ਨਾਲ ਬੈਠ ਕੇ ਮਸਲੇ ਹੱਲ ਕਰਾਵਾਂਗੇ। ਸੀਵਰੇਜ ਵੇਖੋ ਜੀ, ਦੋ ਸਾਲ ਹੋ ਗਏ ਆ ਕੌਂਸਲਰਾਂ ਦੀ ਟਰਮ ਲੰਘੀ ਨੂੰ, ਉਹ ਹਾਊਸ ਦੇ ਵਿੱਚ ਕੌਂਸਲਰ ਹੈ ਨਹੀਂ ਕੋਈ, ਨਾ ਕੋਈ ਅਫਸਰ ਸੁਣ ਰਿਹਾ ਹੈ, ਨਾ ਕੋਈ ਕੂੜਾ ਲਿਫਟਿੰਗ ਹੋ ਰਿਹਾ ਹੈ ਔਰ ਨਾ ਸੀਵਰ ਸੀਵਰ ਦਾ ਪਾਣੀ ਜਿਹੜਾ ਵਾ ਉਹ ਮਿਕਸ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਬਹੁਤ ਬੁਰਾ ਹਾਲ ਆ। ਆਪਾਂ ਸਾਰੇ ਲੋਕਲ ਹੀ ਸਾਥੀ ਰਹਿੰਦੇ ਆ, ਭਲੀ ਭਾਂਤ ਤੁਹਾਨੂੰ ਪਤਾ ਵਾ। ਸੋ ਜਿੱਥੇ ਕੋਈ ਕਮੀਆਂ ਪੇਸ਼ੀਆਂ ਨੇ, ਔਜਲਾ ਸਾਹਿਬ ਵਿਸ਼ਵਾਸ ਦਵਾ ਕੇ ਗਏ ਕਿ ਉਹ ਪੂਰੀਆਂ ਕੀਤੀਆਂ ਜਾਣਗੀਆਂ ਔਰ ਨਾ ਹੀ ਉਹ ਤੇ ਸਾਰੇ ਟੀਮ ਕਹਿਣ ਨੂੰ ਉਹ ਇਮਾਨਦਾਰ ਨੇ ਔਰ ਆਪਣੇ ਘਰ ਭਰਨ ਤੇ ਲੱਗੇ ਨੇ, ਉਹ ਸਾਹਮਣੇ ਹੀ ਆ। ਤੁਸੀਂ ਸਾਡੇ ਕੋਲ ਨਾ ਕਹੋ, ਤੁਹਾਨੂੰ ਭਲੀ ਭਾਂਤ ਪਤਾ ਹੀ ਹੈ।